ਦੀਆਂ ਖਬਰਾਂ ਵੱਲ ਚੱਲੀਏ ਤੇ ਸਟੀਵ ਬੈਨਨ, ਜੋ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਪਿਛਲੇ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਬਹੁਤ ਲਾਗੇ ਸੀ, ਅੱਜ ਉਹਨਾਂ ਨੇ ਗਿਲਟੀ ਪਲੀਆ ਮੰਨ ਲਿਆ ਹੈਗਾ ਪਈ ਅਸੀਂ ਜਿਹੜੀ ਕੰਧ ਬਣਾਈ ਆ, ਉਹਨਾਂ ਦੇ ਵਿੱਚ ਫਰਾਡ ਹੋਇਆ ਸੀ ਜਦੋਂ ਮਨੀ ਲੋਕਾਂ ਤੋਂ ਕਲੈਕਟ ਕੀਤਾ ਗਿਆ ਸੀ। ਉਹਨਾਂ ਦੇ ਉੱਤੇ ਕੇਸ ਚੱਲ ਰਿਹਾ ਸੀ। ਹਾਲਾਂਕਿ ਇਸ ਪਲੀਆ ਐਗਰੀਮੈਂਟ ਦੇ ਵਿੱਚ ਉਹ ਜੇਲ੍ਹ ਨਹੀਂ ਜਾਣਗੇ ਤੇ ਨਿਊਯਾਰਕ ਦੇ ਜਿਹੜਾ ਕੋਰਟ ਰੂਮ ਆ, ਉੱਥੇ ਇਹ ਸਾਰਾ ਕੁਝ ਵਾਪਰਿਆ। ਗਿਲਟੀ ਪਲੀਆ ਦੇ ਮੁਤਾਬਕ ਇੱਕ ਕਾਊਂਟ ਆਫ ਡੀ ਫਰਾਡ ਜਿਹੜਾ ਫਸਟ ਡਿਗਰੀ ਦਾ, ਉਹ ਉਹਨਾਂ ਦੇ ਉੱਤੇ ਲਾਇਆ ਗਿਆ ਆ। ਸੋ ਜਿਹੜੀ ਉਹਨਾਂ ਦੀ ਸੈਂਟੈਂਸ ਹੈਗੀ ਆ, ਕੰਡੀਸ਼ਨਲ ਡਿਸਚਾਰਜ ਫਾਰ 3 ਇਅਰਸ ਹਨ। ਤੇ ਜੋ ਬੈਨਨ ਹੋਣੀ ਆ, ਉਹ ਕਿਸੇ ਵੀ ਨਾਨ ਪ੍ਰੋਫਿਟ ਦਾ ਐਜ਼ ਏ ਡਾਇਰੈਕਟਰ ਸਰਵ ਨਹੀਂ ਕਰ ਸਕਣਗੇ ਨਿਊਯਾਰਕ ਦੇ ਵਿੱਚ। ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕਈ ਚੈਰਿਟੀਜ਼ ਦੇ ਲਈ ਜੋ ਮਨੀ ਵੀ ਰੇਜ਼ ਕੀਤਾ ਸੀ ਤੇ ਇਸ ਤਰ੍ਹਾਂ ਦੀ ਸਕੀਮ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਦੇ ਵੀ ਉਹ ਇਨਵੋਲਵ ਨਹੀਂ ਹੋ ਸਕਦੇ।
2022 ਦੇ ਵਿੱਚ, ਸਤੰਬਰ 2022 ਦੇ ਵਿੱਚ ਸਟੀਵ ਬੈਨਨ ਨੂੰ ਚਾਰਜ ਕੀਤਾ ਗਿਆ ਸੀਗਾ, ਜਦੋਂ ਇੱਕ ਪ੍ਰਾਈਵੇਟਲੀ ਜਿਹੜੀ ਕੰਧ ਬਣਾਉਣ ਦੇ ਲਈ ਰਾਸ਼ੀ ਇਕੱਠੀ ਕੀਤੀ ਜਾ ਰਹੀ ਹੈ। ਸੋ ਇਹਨਾਂ ਦੇ ਉੱਤੇ ਜਿਹੜੇ ਦੋਸ਼ ਆ, ਉਹ 15 ਮਿਲੀਅਨ ਡਾਲਰ ਦਾ ਘਪਲਾ ਦਾ ਆ, ਡੋਨੇਸ਼ਨਸ ਜਿਹੜੀ ਲੋਕਾਂ ਦੀ ਕੀਤੀ ਆ। ਸੋ ਇਹ ਇੱਕ ਟਾਈਮ ਦੇ ਉੱਤੇ ਟਰੰਪ ਹੁਣਾਂ ਦੇ ਚੀਫ ਸਟ੍ਰੈਟਜਿਸਟ ਰਹੇ ਆ। 7 ਮਹੀਨੇ ਦੇ ਲਈ ਇਹ ਟਰੰਪ ਹੁਣਾਂ ਦੇ ਚੀਫ ਸਟ੍ਰੈਟਜਿਸਟ ਸੀਗੇ 2017 ਦੇ ਵਿੱਚ। ਸੋ ਕਹਿੰਦੇ ਵੀ ਜਿਹੜੇ ਟਰੰਪ ਹੁਣਾਂ ਦੇ ਜਿਹੜੇ ਸਾਥੀ ਆ, ਉਹਨਾਂ ਨੇ ਆਪਣੇ ਕੋਰਟ ਰੂਮ ਦੇ ਵਿੱਚ ਜਿਹੜੇ ਉੱਥੇ ਪਹੁੰਚੇ ਸੀਗੇ। ਸੋ ਪਲੀ ਐਗਰੀਮੈਂਟ ਜਿਹੜੀ ਹੋਣ ਦੇ ਨਾਲ ਇਹਨਾਂ ਨੂੰ ਕੋਈ ਕਹਿ ਲਓ ਵੀ ਜੇਲ੍ਹ ਦੇ ਪਿੱਛੇ ਤਾਂ ਨਹੀਂ ਜਾਣਾ ਪਊਗਾ। ਉੱਦਾਂ ਦੇਖਿਆ ਜਾਵੇ ਤਾਂ ਪਹਿਲਾਂ ਇੱਕ ਵਾਰੀ ਵੀ ਇਹਨਾਂ ਨੂੰ ਜਿਹੜੇ 4 ਮਹੀਨੇ ਜੇਲ੍ਹ ਦੇ ਵਿੱਚ ਕੱਟਣੇ ਪਏ ਸੀਗੇ, ਜਦ ਇਹ ਕੰਟੈਂਪਟ ਆਫ ਕਾਂਗਰਸ ਦੇ ਦੋਸ਼ਾਂ ਵਿੱਚ ਦੋਸ਼ੀ ਪਾਏ ਗਏ ਸੀਗੇ। ਸੋ ਜਿਹੜੀ ਹਾਊਸ ਦੀ ਕਮੇਟੀ ਇਨਵੈਸਟੀਗੇਟ ਕਰ ਰਹੀ ਸੀ 6 ਜਨਵਰੀ ਦਾ ਹਮਲਾ ਯੂਐਸ ਕੈਪੀਟਲ ਦੇ ਉੱਤੇ, ਉਸ ਮਾਮਲੇ ਵਿੱਚ ਇਹਨਾਂ ਨੂੰ ਸਪੀਨਾ ਉਦੋਂ ਘੱਲਿਆ ਗਿਆ ਸੀ, ਜਿਹੜੇ ਇਹ ਉੱਥੇ ਮੋਹਰੇ ਜਿਹੜੇ ਉਹ ਨਹੀਂ ਆਏ ਸੀਗੇ। ਸੋ ਹੁਣ ਦੇਖੋ ਅੱਗੇ ਕੀ ਹੁੰਦੇ। ਇਹ ਚਾਰਜਿਸ ਵੀ ਇਹਨਾਂ ਦੇ ਉਲਟ ਜਿਹੜੇ ਪ੍ਰੋਸੀਕਿਊਟਰ ਹੈਗੇ ਨੇ ਬ੍ਰੈਗ, ਐਲਵਿਨ ਬ੍ਰੈਗ, ਉਹਨਾਂ ਦੇ ਦੁਆਰਾ ਹੀ ਲਿਆਂਦੇ ਗਏ ਆ, ਜਿਨ੍ਹਾਂ ਨੇ ਟਰੰਪ ਹੁਣਾਂ ਨੂੰ 34 ਜਿਹੜੀਆਂ ਕਾਊਂਟਸ ਦੇ ਵਿੱਚ ਫਾਲਸੀਫਾਈਂਗ ਬਿਜ਼ਨਸ ਰੈਕੋਰਡ ਦੇ ਵਿੱਚ ਵੀ ਜਿੱਥੇ ਦੋਸ਼ੀ ਉਹ ਚਾਰਜਿਸ ਦੇ ਵਿੱਚ ਪਾਇਆ ਜਾ ਚੁੱਕਾ ਹੈਗਾ ਆ। ਉਹ ਵੱਖਰੀ ਗੱਲ ਆ ਵੀ ਉਹਨਾਂ ਨੂੰ ਅਦਾਲਤ ਨੇ ਕੋਈ ਵੀ ਸਜ਼ਾ ਨਹੀਂ ਦਿੱਤੀ ਹੈਗੀ, ਪਰ ਜਿਹੜੇ ਚਾਰजेस ਆ ਉਹ ਉਹਨਾਂ ਦੇ ਸਾਬਤ ਜਿਹੜੇ ਉਹ ਹੋ ਚੁੱਕੇ ਸੀਗੇ। ਸੋ ਬਹੁਤ ਹੀ ਫੀਅਰਸ ਇਹਨਾਂ ਦੇ ਸਪੋਰਟਰ ਨੇ ਟਰੰਪ ਹੋਣਾ ਦੇ, ਤੇ ਇਸ ਟਾਈਮ ਸਟੀਵ ਬੈਨਨ ਦਾ ਤੇ ਈਲੋਨ ਮਸਕ ਦਾ ਪੇਚਾ ਜਿਹੜਾ ਉਹ ਫਸਿਆ ਪਿਆ ਆ, ਖਾਸ ਕਰਕੇ H1B ਦੇ ਮਾਮਲੇ ਦੇ ਵਿੱਚ। ਸਟੀਵ ਬੈਨਨ ਨੇ ਕਈ ਵਾਰ ਇਹ ਆਖਿਆ ਆ ਵੀ ਉਹ ਇਸ ਨੂੰ ਜਿਹੜਾ ਇੱਕ ਹਿਸਾਬ ਦੇ ਨਾਲ ਪਰੇ ਲਾਂਭੇ ਕਰਨਾ ਚਾਹੁੰਦੇ ਆ। ਕਹਿੰਦੇ ਵੀ ਇਹਦੀ ਮਨੀ ਅਸੀਂ ਵਰਤਣੀ ਸੀ, ਵਰਤ ਲਈ ਆ, ਪਰ ਹੁਣ ਮਾਗਾ ਦਾ ਜਿਹੜਾ ਏਜੰਡਾ ਆ ਉਸ ਨੂੰ ਅਸੀਂ ਲਾਗੂ ਕਰਨਾ ਚਾਹੁੰਦੇ ਆ। ਪਰ ਈਲੋਨ ਮਸਕ ਤੇ ਜਿਹੜੇ ਟਰੰਪ ਹੁਣਾਂ ਦੀ ਨੇੜਤਾ ਇਸ ਟਾਈਮ ਜ਼ਿਆਦਾ ਆ ਸਟੀਵ ਬੈਨਨ ਦੇ ਨਾਲੋਂ।
ਜੀ।